ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਡੂ ਬਣਾਉਣੇ ਆ। ਲੱਡੂ ਬਣਾਉਣ ਲਈ ਤੁਸੀਂ ਬੇਸਣ, ਸੂਜੀ, ਘਿਓ ਤਿੰਨੇ ਚੀਜ਼ਾਂ ਲੈ ਲੈਣੀਆਂ। ਬੇਸਣ ਤੇ ਸੂਜੀ ਨੂੰ ਭੁੰਨਣਾ ਸ਼ੁਰੂ ਕਰ ਦਿੱਤਾ ਆ। ਗੈਸ ਦਾ ਫਲੇਮ ਮੈਂ ਥੋੜ੍ਹਾ ਘੱਟ ਹੀ ਰੱਖਿਆ ਹੈ ਤਾਂ ਕਿ ਉਹ ਜਲ ਨਾ ਜਾਵੇ, ਹੌਲੀ ਹੌਲੀ ਭੁੱਜੀ ਜਾਵੇ। ਹੁਣ ਮੈਂ ਥੋੜ੍ਹਾ ਇਹਦੇ ਵਿੱਚ ਨਾ ਘੇ ਪਾ ਦੇਣਾ ਆ। ਅਤੇ ਕਈ ਘੇ ਪਹਿਲਾਂ ਪਾ ਦਿੰਦੇ ਆ, ਫਿਰ ਬੇਸਣ ਭੁੰਨਦੇ ਆ, ਪਰ ਮੈਂ ਥੋੜ੍ਹਾ ਜਿਹਾ ਬੇਸਣ ਪਹਿਲਾਂ ਭੁੰਨ ਕੇ ਫਿਰ ਬਾਅਦ ਵਿੱਚ ਘੇ ਪਾ ਦਿੱਤਾ। ਘੇ ਵੀ ਕਈ ਜ਼ਿਆਦਾ ਪਾਉਂਦੇ ਆ, ਕਈ ਘੱਟ ਪਾਉਂਦੇ ਆ, ਪਰ ਮੈਨੂੰ ਖੁਸ਼ਕ ਜਿਹੇ ਲੱਡੂ ਪਸੰਦ ਆ, ਤਾਂ ਕਰਕੇ ਮੈਂ ਘੇ ਵੀ ਥੋੜ੍ਹਾ ਹੀ ਪਾਇਆ ਅਤੇ ਬਾਅਦ ਵਿੱਚ ਫਿਰ ਭੁੰਨਣਾ ਸ਼ੁਰੂ ਕਰ ਦਿੱਤਾ। ਘੇ ਪਾਉਣ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਵੀ ਭੁੰਨੀ ਜਾਇਓ ਤਾਂ ਜੋ ਮਤਲਬ ਕੋਈ ਡਲੀ ਜਿਹੀ ਨਾ ਬਣੀ ਰਹਿ ਜਾਏ। ਆਹ ਦੇਖੋ, ਬੇਸਣ ਦਾ ਜਿਹੜਾ ਕਲਰ ਆ ਉਹ ਚੇਂਜ ਹੋਣ ਲੱਗ ਗਿਆ। ਕਲਰ ਚੇਂਜ ਹੋਏ ਤੇ ਮੈਂ ਵਿੱਚ ਚੀਨੀ ਪਾ ਦਿੱਤੀ। ਚੀਨੀ ਮੈਂ ਬਹੁਤ ਜ਼ਿਆਦਾ ਬਰੀਕ ਲਈ ਸੀ। ਚੀਨੀ ਪਾਉਣ ਤੋਂ ਬਾਅਦ ਮੈਂ ਫਿਰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਚੀਨੀ ਮਿਕਸ ਕਰਨ ਤੋਂ ਬਾਅਦ ਇਹ ਇੱਦਾਂ ਦਾ ਬਣ ਗਿਆ ਅਤੇ ਹੁਣ ਅਸੀਂ ਇਹਦੇ ਲੱਡੂ ਵੱਟ ਲੈਣੇ ਆ। ਮੈਂ ਹੁਣ ਇਹਦੇ ਲੱਡੂ ਵੱਟ ਲਏ ਆ। ਲੱਡੂ ਤਿਆਰ ਹੋ ਗਏ ਸਾਡੇ।